ਹਾਂਜੀ ਬਾਈ, ਕੀ ਹਾਲ ਨੇ? ਠੀਕ ਠਾਕ ਹੋ ਬਾਈ ਜੀ? ਸਾਰੇ ਬਾਈਆਂ ਨੂੰ ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਬਾਈ, ਆਪਾਂ ਗੱਲ ਤੁਹਾਨੂੰ ਅੱਜ ਕੋਈ ਚੰਗੀ ਦੱਸਾਂਗੇ, ਕੰਮ ਦੀ ਗੱਲ ਦੱਸਾਂਗੇ ਬਾਈ ਜੀ। ਕਿਹੜੇ ਬੰਦੇ ਆਪਣੇ ਨਵੇਂ ਬੱਕਰੀ ਪਾਲਕ ਨੇ ਬਾਈ ਜੀ, ਆਪਾਂ ਕਹਿੰਦਾ ਜਦੋਂ ਆਪਣੀ ਬੱਕਰੀ ਸੂੰਦੀ ਆ, ਕਈ ਗੱਲ ਕਿਹੜੇ ਹੁਣ ਬਾਹਰ ਬੱਕਰੀਆਂ ਚਰਾਈ ਕਰਦੇ ਨੇ ਬੰਦੇ, ਉਹ ਕਹਿੰਦਾ ਸੂਣ ਵਾਲੀ ਬੱਕਰੀ ਤੰਗ ਹੋਈ ਜਾਂਦੀ ਆ। ਜੇਕਰ ਆਪਾਂ ਨੂੰ ਐਂ ਪਤਾ ਲੱਗੇ ਜੇ ਵੀ ਬੱਕਰੀ ਹੁਣ ਸੂੰਦੀ ਆਪਣੀ, ਬੱਕਰੀਆਂ ਕਿਤੇ ਵੀਰੇ 5-7 ਮਿੰਟ ਖੜਾ ਲਓ, ਠੀਕ ਆ ਬਾਈ। ਉਹਦਾ ਕਾਰਨ ਕੀ ਹੋ ਜਾਂਦਾ ਕਿ ਨਾ, ਜਦੋਂ ਬੱਕਰੀ ਆਪਣੀ ਸੂਣ ਲੱਗਦੀ ਆ, ਬੱਕਰੀ ਦੇ ਕਹਿੰਦਾ ਅੰਦਰ ਪਾਣੀ ਹੁੰਦਾ ਗਾ, ਬੱਚੇ ਦਾਨੇ ਦੇ ਆਪਣੇ ਕਹਿੰਦੇ ਨਾ ਟਮਾਂਡੀਆਂ ਜਿਹੇ ਹੁੰਦੇ ਨੇ, ਬੁਲਬੁਲੇ ਜਿਹੇ, ਉਹ ਕਹਿੰਦਾ ਬਾਈ ਜੀ ਜਦੋਂ ਕਹਿੰਦਾ ਬੱਕਰੀ ਜ਼ਿਆਦਾ ਟਾਈਮ ਲੈ ਜਾਂਦੀ ਆ, ਉਹ ਬੱਚਿਆਂ ਦੇ ਪਾਣੀ ਮੂੰਹ ਦੇ ਵਿੱਚ ਪੈਣ ਦੀ ਸੰਭਾਵਨਾ ਬਣ ਜਾਂਦੀ ਆ। ਜਦੋਂ ਆਪਾਂ ਨੂੰ ਇਹ ਪਤਾ ਲੱਗੇ ਵੀ ਹੁਣ ਬੱਕਰੀ ਆਪਣੀ ਆਪਾਂ ਨੂੰ ਮੈਸੇਜ ਦੇ ਰਹੀ ਆ ਕਿ ਵੀ ਬੱਕਰੀ ਹੁਣ ਸੂਣ 'ਤੇ ਤਿਆਰ ਆ, ਉਦੋਂ ਕਹਿੰਦਾ ਆਪਾਂ ਐਂ ਦੇਖੋ ਵੀ ਹੁਣ ਆਪਾਂ ਇਹਨੂੰ 5-7 ਮਿੰਟ ਦਈਏ, ਕਿਤੇ ਬੱਕਰੀਆਂ ਡੀਕੇ ਚਲਾਈਏ। ਕਿਹੜੀਆਂ ਤਾਂ ਬੱਕਰੀਆਂ ਖੈਰ ਆਪਣੇ ਫਾਰਮ 'ਚ ਰਹਿੰਦੀਆਂ ਨੇ, ਘਰੇ ਰਹਿੰਦੀਆਂ ਨੇ, ਉਹਦੇ ਤਾਂ ਕੋਈ ਦਿੱਕਤ ਨਹੀਂ ਪੈਂਦੀ ਵੀਰੇ। ਕਿਹੜੀਆਂ ਬੱਕਰੀਆਂ ਆਪਣੇ ਨਾਲ ਹੁੰਦੀਆਂ ਨੇ ਚਰਵਾਈ 'ਤੇ, ਉਹ ਕਹਿੰਦਾ ਬੱਕਰੀਆਂ ਕੀ ਗੱਲ ਕਹਿੰਦਾ ਬੱਕਰੀ ਜਗ੍ਹਾ ਬਣਾਈ ਜਾਂਦੀ ਆਪਦੀ ਵੀ ਮੈਂ ਸੂਣਾ ਗਾ ਸੂਣਾ ਗਾ। ਉਹ ਬੱਕਰੀ ਵੀਰੇ ਦਿੱਕਤ ਹੋ ਜਾਂਦੀ ਹੈ ਖੜ੍ਹੀ ਉਹਦੇ ਵਿੱਚ। ਜਦੋਂ ਬੱਕਰੀ ਨੂੰ ਆਪਾਂ ਕਹਿੰਦਾ ਤੋਰਾ ਫੇਰਾ, ਆਪਾਂ ਐਂ ਕਹਿੰਦੇ ਵੀ ਚੱਲ ਹੁਣ ਘਰੇ ਹੀ ਜਾ ਕੇ ਬੱਕਰੀ ਸੂ ਪਊਗੀ, 2 ਕਿਲੋਮੀਟਰ ਜਾਂ 1 ਕਿਲੋਮੀਟਰ 'ਤੇ ਬਾਟ ਜਾਂ 3 ਕਿਲੋਮੀਟਰ 'ਤੇ ਬਾਟ ਰਹਿੰਦੀ ਆ, ਉਦੋਂ ਕਹਿੰਦਾ ਬੱਕਰੀ ਉਹ ਆਪਦੇ ਬੱਚਿਆਂ ਨੂੰ ਉਹ ਪਾਣੀ 'ਚ ਸੁਲਝਾਈ ਜਾਂਦੀ ਆ। ਜਦੋਂ ਪ੍ਰੈਸ਼ਰ ਬੱਕਰੀ ਦਾ ਸਵਾਈ ਦਾ ਪੈਂਦਾ, ਡਿਲੀਵਰੀ ਦਾ, ਉਦੋਂ ਬਾਈ ਜੀ ਬੱਕਰੀ ਨੂੰ ਆਪਾਂ ਨੇ ਕਹਿੰਦਾ 10 ਤੋਂ 20 ਮਿੰਟ ਦੇਣੇ ਨੇ ਰੈਸਟ ਵਾਸਤੇ ਵੀ ਬੱਕਰੀ ਹੁਣ ਤਿਆਰ ਆ ਸੂਣ ਦੀ। ਆਪਾਂ ਚਾਹੀਦੀ ਜੇ ਆਪਾਂ ਘਰੇ ਸ਼ਾਮ ਨੂੰ ਜਾ ਰਹੇ ਹਾਂ, 5-7 ਮਿੰਟ ਲੱਗਦੇ ਨੇ, ਲੇਟ ਹੁੰਦੇ ਆ ਵੀਰੇ, ਉਹਦਾ ਉਹ ਨਾ ਕਰਿਆ ਕਰੋ ਡਿੱਕਾ। ਉਹਦੇ ਵਿੱਚ ਕੀ ਆ ਕਿ ਨਾ ਆਪਾਂ 10 ਮਿੰਟ ਲੇਟ ਵਗ ਜਾਂਗੇ ਘਰੇ, ਅੱਧਾ ਘੰਟਾ ਲੇਟ ਵਗ ਜਾਂਗੇ। ਕਿਹੜੇ ਆਪਣੇ ਮੇਮਣੇ ਹੁੰਦੇ ਨੇ ਆਪਣੇ, ਦੇਖੋ 5-6 ਮਹੀਨਿਆਂ ਦੀ ਮਿਹਨਤ ਹੁੰਦੀ ਆ ਹੈ ਨਾ, ਉਹਦੇ ਵਿੱਚ ਆਪਣੀ 5-6 ਮਹੀਨਿਆਂ ਦੀ ਮਿਹਨਤ ਖਰਾਬ ਨਾ ਹੋਵੇ ਵੀਰੋ। ਆਪਣਾ ਵੀਰੇ ਇਹੀ ਮੈਸੇਜ ਆ। ਦੇਖੋ ਜੇ ਆਪਾਂ ਬੱਕਰੀਆਂ ਰੱਖਦੇ ਹਾਂ, ਮਾੜੀ ਮੋਟੀ ਆਪਾਂ ਨੂੰ ਨੌਲੇਜ ਆ ਤਾਂ ਆਪਾਂ ਤੁਹਾਡੇ ਨਾਲ ਇਹ ਗੱਲਾਂ ਸ਼ੇਅਰ ਕਰਦੇ ਹਾਂ। ਨਵੇਂ ਭਰਾ ਵਿੱਚ ਬੱਕਰੀਆਂ ਦੇ ਕਹਿੰਦਾ ਬੱਚੇ ਸੂਣ ਵੇਲੇ ਹੀ ਮਾਰ ਲੈਂਦੇ ਆ, ਇਹ ਬਹੁਤ ਗੱਲਾਂ ਦੇਖੀਆਂ ਨੇ, ਸਾਹਮਣੇ ਆਉਂਦੀਆਂ ਨੇ ਬਾਈ ਜੀ। ਇਹ ਬਾਈ ਜੀ ਦੇਖੋ ਨਵਾਂ ਬੰਦਾ ਹੁੰਦਾ ਕਿਹੜਾ, ਉਹਦਾ ਬੰਦੇ ਦਾ ਕਹਿੰਦਾ ਦਿਲ ਟੁੱਟ ਜਾਂਦਾ ਇਹ ਚੀਜ਼ਾਂ ਪਿੱਛੇ। ਇਹ ਗੱਲਾਂ ਦਾ ਵੀਰੇ ਖਾਸ ਕਰਕੇ ਧਿਆਨ ਰੱਖਣਾ ਤੁਸੀਂ ਨੇ, ਖਾਸ ਤੋਂ ਖਾਸ ਕਰਕੇ।
ਕਿਉਂ ਲਈ ਜਦੋਂ ਆਪਾਂ ਇੰਨੀ ਮਿਹਨਤ ਕਰਦੇ ਹਾਂ, ਮਿਹਨਤ ਪੱਲੇ ਨਾ ਪਵੇ, ਫਿਰ ਉਹ ਵੀਰੇ ਗੱਲ ਕੰਮ ਕਰਨ ਦਾ ਸਵਾਦ ਨਹੀਂ ਆਉਂਦਾ, ਜਦੋਂ ਆਪਾਂ ਨੂੰ ਪਸ਼ੂ ਦੀ ਦੇਖਭਾਲ ਨਹੀਂ ਕਰਨੀ ਆਉਂਦੀ। ਬੱਕਰੀ ਨੂੰ 10 ਤੋਂ 15 ਮਿੰਟ ਦਿਓ। ਜਦੋਂ ਬੱਕਰੀ ਸੂਣ ਲੱਗ ਗਈ, ਮੇਮਣੇ ਥੱਲੇ ਨੂੰ ਖਿੱਚਣੇ ਨੇ, ਲੱਤਾਂ ਫੜ ਕੇ ਮਗਰਲੀਆਂ ਮੇਮਣੇ ਦੀਆਂ, ਮੂੰਹ ਥੱਲੇ ਨੂੰ ਰੱਖਣਾ 2 ਕੁ ਮਿੰਟ ਬਸ। ਕਿਉਂ ਲਈ ਕਿਹੜਾ ਕੋਈ ਮੂੰਹ ਮਾਂ 'ਚ ਪਾਣੀ ਪੈਂਦਾ, ਉਹ ਨਿਕਲ ਜਾਂਦਾ। ਕੀ ਗੱਲ, ਮੂੰਹ ਮਾਂ ਸਾਫ਼ ਕਰੋ, ਕੰਨਾਂ ਦੇ ਵਿੱਚ ਫੂਕਾਂ ਮਾਰੋ, ਠੀਕ ਆ ਗੱਲ। ਜੇ ਅੱਖਾਂ ਨਹੀਂ ਖੋਲ੍ਹੀਆਂ ਉਹਦੀਆਂ, ਹੱਥ ਨਾਲ ਅੱਖਾਂ ਖੋਲ੍ਹੋ ਅਤੇ ਗੁੜ ਉਹਦੇ ਤਾਲੂਏ ਨਾਲ ਲਾਓ ਥੋੜ੍ਹਾ ਜਿਹਾ ਬੱਚਿਆਂ ਦੇ, ਉਹਦੀ ਮਾਂ ਨੂੰ ਵੀ ਥੋੜ੍ਹਾ ਜਿਹਾ ਗੁੜ ਖਵਾਓ ਵੀਰੇ, ਜਦੋਂ ਬੱਕਰੀ ਆਪਣੇ ਦੋਨੇ ਬੱਚੇ ਜਾਂ ਇੱਕ ਬੱਚਾ ਦੇ ਕੇ ਹਟ ਗਈ। ਇਹ ਗੱਲਾਂ ਦਾ ਵੀਰੇ ਰੱਖਣਾ ਤੁਸੀਂ ਨੇ ਦੇਖੋ ਧਿਆਨ। ਜੇਕਰ ਕੋਈ ਕੰਮ ਆਪਣੇ ਤੱਕ ਪੈ ਜੇ, ਮਾਨ ਬਾਈ ਆਪਣਾ, ਪਿੰਡ ਵਿਗੜਵਾਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਠੀਕ ਆ ਬਾਈ ਜੀ। ਨੰਬਰ ਤੁਹਾਨੂੰ ਪਤਾ ਹੀ ਆਪਣਾ, ਤੁਸੀਂ ਆਪਣੇ ਨਾਲ ਵੀਰੇ ਰਾਇਬਾੜੀ ਵੀ ਕਰ ਸਕਦੇ ਹੋ, ਠੀਕ ਹੈ ਵੀਰੇ। ਜੇਕਰ ਆਪਣੀ ਵੀਡੀਓ ਚੰਗੀ ਤੇ ਲੱਗਦੀ ਹੈ ਤੁਹਾਨੂੰ, ਗਾਹਾਂ ਦੀ ਗਾਹਾਂ ਬਾਈਆਂ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਬਾਈ ਜੀ ਨੇ ਲਾਇਕ ਕਰ ਦਿਆ ਕਰੋ। ਚਲੋ ਇਹ ਹੁੰਦੇ ਆ ਵੀਰੇ, ਆਪਣਾ ਵੀ ਹੌਸਲਾ ਵੱਧ ਜਾਂਦਾ ਵੀ ਆਪਣੀ ਵੀਡੀਓ ਗਾਹਾਂ ਬਾਈ ਦੇਖ ਰਹੇ ਨੇ, ਚੱਲ ਰਹੀ ਆ। ਇਹਦੇ ਵਿੱਚ ਕੋਈ ਹੋਰ ਕੋਈ ਵੱਡੀ ਗੱਲ ਤਾਂ ਦੇਖੋ ਹੁੰਦੀ ਨਹੀਂ, ਇਹ ਗੱਲਾਂ ਹੁੰਦੀਆਂ ਨੇ ਵੀਰੇ। ਇਹ ਗੱਲਾਂ ਦਾ ਤੁਸੀਂ ਨੇ ਰੱਖਣਾ ਧਿਆਨ। ਜਦੋਂ ਵੀ ਕੋਈ ਬੱਕਰੀ ਸੂੰਦੀ ਆ, ਉਹਦਾ ਆਪਣੇ ਖਾਸ ਕਰਕੇ ਧਿਆਨ ਰੱਖਣਾ। 5 ਮਹੀਨਿਆਂ ਦੀ ਸੇ ਦੀ ਆਪਣੀ ਕਮਾਈ ਹੁੰਦੀ ਆ ਬਾਈ ਜੀ। ਬੱਚੇ ਗੌਰ ਨਾਲ ਸਾਫ਼ ਕਰਨੇ ਨੇ। ਓਕੇ ਬਾਈ ਜੀ, ਧੰਨਵਾਦ। ਕਿੰਨੇ ਆਪਣੇ NRI ਵੀਰ ਕੈਨੇਡਾ ਤੋਂ, ਬਾਹਰੋਂ, ਪਾਕਿਸਤਾਨ ਤੋਂ, ਲਹਿੰਦੇ ਪੰਜਾਬ ਵਾਲੇ ਦੇਖ ਰਹੇ ਨੇ ਬਾਈ, ਸਾਰਿਆਂ ਦਾ ਪਿਆਰ ਸਤਿਕਾਰ ਧੰਨਵਾਦ ਹੈਗਾ। ਕਿੰਨੇ ਬਾਈ ਆਪਾਂ ਨੂੰ ਪਿਆਰ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ। ਓਕੇ ਬਾਈ ਜੀ, ਧੰਨਵਾਦ ਜੀ।